ਨਾਭਾ ਵਿਖੇ ਜਨਤਕ ਬਾਥਰੂਮਾਂ ਦੀ ਸਫਾਈ ਅਤੇ ਗੁਰੂ ਘਰ ਦੀ ਨਵੀਂ ਬਣ ਰਹੀ ਸੜਕ ਅਧੂਰੀ ਰਹਿਣ ਕਾਰਨ Shiromani Akali Dal ਦੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਦੀ ਅਗਵਾਈ ਹੇਠ ਰੋਸ ਪ੍ਰਦਰਸ਼ਨ ਕੀਤਾ ਗਿਆ। ਦੱਸ ਦਈਏ ਕਿ Shiromani Akali Dal ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਹੈ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਵੱਡਾ ਸੰਘਰਸ਼ ਵਿੱਢਣ ਦੀ ਚੇਤਾਵਨੀ ਵੀ ਦਿੱਤੀ ਗਈ ਹੈ। Bureau report, Ludhiana live.
ਤੇ ਆਏ ਹੋ, ਇਹਦਾ ਕਾਰਨ ਕੀ ਹੈ ਜੀ?
ਇਹਦਾ ਕਾਰਨ ਇਹ ਹੈ ਕਿ ਅਸੀਂ Shiromani Akali Dal ਦੇ ਸਾਰੇ ਵਰਕਰ ਤੇ ਸਾਰੇ ਲੀਡਰ ਸਾਹਿਬਾਨ ਇਕੱਠੇ ਹੋਏ ਆ। ਸੋ ਅਸੀਂ ਬਹੁਤ ਦੇਰ ਤੋਂ ਦੇਖ ਰਹੇ ਸੀਗੇ ਕਿ ਨਾਭਾ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਗੱਪਾਂ ਤੇ ਬਹੁਤ ਵੱਡੇ ਵੱਡੇ ਜੁਗਲੇ ਛੱਡੇ ਜਾ ਰਹੇ ਨੇ। ਸੋ ਉਹਨਾਂ ਜੁਗਲਿਆਂ ਨੂੰ ਦੇਖਦੇ ਹੋਏ ਅਸੀਂ ਬਹੁਤ ਦੇਰ ਤੋਂ ਦੇਖ ਰਹੇ ਹਾਂ ਕਿ ਨਾਭੇ ਵਿੱਚ ਕੰਮ ਕੋਈ ਨਹੀਂ ਹੋਇਆ, ਪਰ ਜਿਹੜੀਆਂ ਗੱਲਾਂ ਬਾਤਾਂ ਨੇ ਇੱਥੇ ਦੇ ਐਮਐਲਏ ਸਾਹਿਬ, ਇੱਥੇ ਦੀ ਮਿਊਨਿਸਪੈਲਿਟੀ ਦੇ ਸਾਰੇ ਲੀਡਰ ਸਾਹਿਬਾਨ ਔਰ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਕੇ ਲੋਕਾਂ ਨੂੰ ਕਹਿ ਰਹੇ ਨੇ ਕਿ ਅਸੀਂ ਆਹ ਕਰਤਾ, ਅਸੀਂ ਉਹ ਕਰਤਾ। ਸੋ ਮੈਂ ਇਹ ਗੱਲ ਅੱਜ ਇਹ ਪੁੱਛਣ ਵਾਸਤੇ ਇੱਥੇ ਆਇਆ ਕਿ ਸਾਡੇ ਇੱਥੇ ਦੇ ਦੇਵ ਮਾਨ ਜੀ ਐਮਐਲਏ ਸਾਹਿਬ, ਉਹ ਮਿਊਨਿਸਪੈਲਿਟੀ ਸਾਡੀ ਜਿਹੜੀ ਇੱਥੇ ਦੀ ਹੈਗੀ ਆ, ਉਹਨਾਂ ਨੇ ਆ ਚਾਰ ਪੰਜ ਬਾਥਰੂਮ ਬਣਾਏ ਹੈਗੇ ਨੇ। ਚਾਰ ਬਾਥਰੂਮ ਨੇ ਜਿਹੜੇ ਸ਼ਹਿਰ 'ਚ ਵੱਖਰੇ ਵੱਖਰੇ ਬਣਾਏ ਹੈਗੇ ਨੇ। ਮੈਸ ਗੇਟ ਹੈਗਾ, ਡਾਕਖਾਨਾ ਰੋਡ, ਚੁੰਗੀ, ਕੋਤਵਾਲੀ ਜਿਹੜੇ ਦਲਵੀ ਗੇਟ, ਲਾਹੌਰਾ ਗੇਟ, ਇਹ ਜਿਹੜੇ ਚਾਰ ਬਾਥਰੂਮ ਬਣਾਏ ਗਏ ਨੇ, ਇਹਨਾਂ ਬਾਥਰੂਮਾਂ ਨੂੰ ਬਣਾਇਆਂ ਨੂੰ ਵੀ ਦੋ ਦੋ ਤਿੰਨ ਤਿੰਨ ਮਹੀਨਿਆਂ ਤੋਂ ਵੱਧ ਹੋ ਗਏ, ਕਈ ਤਾਂ ਚਾਰ ਚਾਰ ਪੰਜ ਪੰਜ ਮਹੀਨੇ ਵੀ ਹੋ ਗਏ। ਸੋ ਇਹਨਾਂ ਬਾਥਰੂਮਾਂ ਦੇ ਵਿੱਚ ਇਹਨਾਂ ਨੂੰ ਕਿਉਂ ਨਹੀਂ ਖੋਲ੍ਹਿਆ ਗਿਆ, ਇਹ ਅਸੀਂ ਪੁੱਛਣ ਵਾਸਤੇ ਆਏ ਹਾਂ। ਸੋ ਅਸੀਂ ਤਾਂ ਇਹ ਸੋਚ ਰਹੇ ਸੀਗੇ ਜਿੱਦਣ ਇੱਥੇ ਕੇਜਰੀਵਾਲ ਜੀ ਆਏ ਨੇ ਤੇ ਭਗਵੰਤ ਮਾਨ ਜੀ ਆਏ ਨੇ, ਅਸੀਂ ਇਹ ਸੋਚਿਆ ਸੀਗਾ ਵੀ ਸ਼ਾਇਦ ਪਹਿਲਾਂ ਉਹ ਇਹਨਾਂ ਬਾਥਰੂਮਾਂ ਦੇ ਜਿੰਦੇ ਖੋਲ੍ਹ ਕੇ ਉਹ ਦੋਵੇਂ ਵਿਅਕਤੀ ਇੱਥੇ ਮਹੂਰਤ ਕਰਕੇ ਜਾਣਗੇ, ਅੰਦਰ ਬਾਥਰੂਮ ਕਰਕੇ ਜਾਣਗੇ, ਅੰਦਰ ਕੋਈ ਲੈਟਰਿੰਗ ਕਰਕੇ ਜਾਣਗੇ, ਪਰ ਉਹਨਾਂ ਵਿਅਕਤੀਆਂ ਕੋਲ ਸ਼ਾਇਦ ਟਾਈਮ ਨਹੀਂ ਹੋਣਾ, ਉਹ ਕਰਕੇ ਨਹੀਂ ਗਏ, ਕਿਉਂਕਿ ਇਹਨਾਂ ਦੇ ਜਿਹੜੇ ਮਿਨਿਸਟਰ ਨੇ ਵੱਖਰੇ ਵੱਖਰੇ ਸਕੂਲਾਂ ਦੇ ਵਿੱਚ ਜਾ ਕੇ ਬਾਥਰੂਮਾਂ ਦੇ ਉਦਘਾਟਨ ਕਰ ਰਹੇ ਨੇ, ਕਲੀਆਂ ਕੁੰਚੀਆਂ ਲਾ ਕੇ ਜਿਹੜੇ ਪੁਰਾਣੇ ਬਣੇ ਹੋਏ ਨੇ ਉਹਨਾਂ ਨੂੰ ਕਰਦੇ ਫਿਰਦੇ ਨੇ। ਸੋ ਇਹ ਜਿਹੜੇ ਚਾਰ ਪੰਜ ਬਾਥਰੂਮ ਸ਼ਹਿਰ ਦੇ ਵਿੱਚ ਬਣੇ ਹੋਏ ਨੇ, ਲੋਕਾਂ ਦੀ ਸਹੂਲਤਾਂ ਵਾਸਤੇ ਮਿਊਨਿਸਪੈਲਿਟੀਆਂ ਹਮੇਸ਼ਾ ਬਣਾਉਂਦੀਆਂ ਰਹੀਆਂ। ਸਾਡੀ ਮਿਊਨਿਸਪੈਲਿਟੀ Shiromani Akali Dal ਦੀ ਸੀ, ਅਸੀਂ ਥਾਂ ਥਾਂ ਦੇ ਉੱਪਰ ਬਾਥਰੂਮ ਬਣਾ ਕੇ ਦਿੱਤੇ ਸੀਗੇ, ਉਹਨਾਂ ਦੇ ਉੱਪਰ ਨਾਲ ਉਹਨਾਂ ਦੇ ਬੰਦੇ ਵੀ ਲਗਾਏ ਸੀਗੇ ਕਿ ਜਿਹੜੇ ਉਹਨਾਂ ਬਾਥਰੂਮਾਂ ਨੂੰ ਸਾਫ਼ ਕਰਾਉਣ। ਸੋ ਬਸ ਅੱਜ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਲੋਕ ਜਿਹੜੇ ਨੇ ਬਾਜ਼ਾਰਾਂ ਦੇ ਵਿੱਚ ਜਦੋਂ ਆਉਂਦੇ ਨੇ, ਬੀਬੀਆਂ ਜਿਹੜੀਆਂ ਪਿੰਡਾਂ 'ਚ ਚੱਲ ਕੇ ਆਉਂਦੀਆਂ ਨੇ, ਅੱਜ ਕੱਲ੍ਹ ਹਰ ਬੰਦੇ ਨੂੰ ਸਮੱਸਿਆ ਹੈ ਕਿ ਵਾਸ਼ਰੂਮ ਜਿਹੜਾ ਬਾਥਰੂਮ ਹੈ ਇਹਨੂੰ ਕੰਟਰੋਲ ਕਰਨਾ ਬੜਾ ਔਖਾ, ਕਿਉਂਕਿ ਹਰ ਬੰਦਾ ਬਿਮਾਰੀਆਂ ਦੇ ਅਧੀਨ ਚੱਲ ਰਿਹਾ। ਜਿਹੜੇ ਪਿੰਡਾਂ 'ਚ ਲੋਕ ਆਉਂਦੇ ਨੇ ਜਾਂ ਜਿਹੜੇ ਦੁਕਾਨਦਾਰ ਨੇ, ਇਹਨਾਂ ਲਈ ਵੀ ਵੱਡੀਆਂ ਮੁਸ਼ਕਲਾਂ ਬਣੀਆਂ ਹੋਈਆਂ ਕਿ ਬਾਥਰੂਮਾਂ ਨੂੰ ਜਿੰਦੇ ਲੱਗੇ ਹੋਏ ਨੇ। ਜਿਹੜੇ ਚਾਰ ਪੰਜ ਬਾਥਰੂਮ ਸ਼ਹਿਰ 'ਚ ਬਣੇ ਹੋਏ ਨੇ, ਇਹਨਾਂ ਨੂੰ ਜਿੰਦੇ ਲੱਗੇ ਹੋਏ ਨੇ, ਜਿੰਦੇ ਨਹੀਂ ਖੋਲ੍ਹੇ ਗਏ। ਤੇ ਇਸ ਕਰਕੇ ਅਸੀਂ ਇਹ ਅੱਜ ਇਹ ਕਹਿਣ ਆਏ ਹਾਂ ਮਿਊਨਿਸਪੈਲਿਟੀ ਨੂੰ ਕਿ ਜੇ ਕੇਜਰੀਵਾਲ ਜੀ ਦਾ ਟਾਈਮ ਨਹੀਂ ਮਿਲਦਾ ਤਾਂ ਭਗਵੰਤ ਮਾਨ ਜੀ ਦਾ ਟਾਈਮ ਲਾ ਲਓ, ਜੇ ਭਗਵੰਤ ਮਾਨ ਜੀ ਦਾ ਟਾਈਮ ਨਹੀਂ ਮਿਲਦਾ ਤਾਂ ਸਿਸੋਦੀਆ ਦਾ ਟਾਈਮ ਲਾ ਲਓ, ਜੇ ਸਿਸੋਦੀਆ ਦਾ ਟਾਈਮ ਨਹੀਂ ਮਿਲਦਾ ਤਾਂ ਜੈਨ ਸਾਹਿਬ ਜੇਲ੍ਹ ਚੋਂ ਬਾਹਰ ਆਏ ਹੋਏ ਨੇ, ਉਹਨਾਂ ਦਾ ਟਾਈਮ ਲਾ ਲਓ। ਤੇ ਸਾਡੇ ਹੋਰ ਕਿੰਨੇ ਜਿਹੜੇ ਦਿੱਲੀ ਵਿੱਚੋਂ ਬਹੁਤ ਸਾਰੇ ਲੀਡਰ ਜਿਹੜੇ ਆ ਕੇ ਪੰਜਾਬ ਨੂੰ ਸੰਭਾਲਦੇ ਨੇ, ਉਹਨਾਂ ਨੂੰ ਕਿਸੇ ਨੂੰ ਲਿਆਓ ਕਿ ਇਹਨਾਂ ਬਾਥਰੂਮਾਂ ਦੇ ਵਿੱਚ ਵੜ ਕੇ ਉਹ ਬਾਥਰੂਮ ਕਰ ਜਾਣ ਤੇ ਇਸਾਂ ਇਹਨਾਂ ਬਾਥਰੂਮਾਂ ਨੂੰ ਲੋਕਾਂ ਵਾਸਤੇ ਖੋਲ ਖੋਲ ਦੇਣ। ਸੋ ਇਸ ਕਰਕੇ ਅੱਜ ਇਹ ਸਵਾਲ ਪੁੱਛਣ ਆਏ ਆ ਕਿ ਐਵੇਂ ਗੱਲਾਂ ਬਾਤਾਂ ਹੀ ਮਾਰਦੇ ਫਿਰਦੇ ਹੋ ਕਿ ਜਾਂ ਐਵੇਂ ਲੋਕਾਂ ਨੂੰ ਝੂਠੀਆਂ ਗੱਲਾਂ ਨਾਲ ਹੀ ਭਰਮਾਉਂਦੇ ਫਿਰਦੇ ਹੋ? ਤੁਸੀਂ ਕਿਹਾ ਸੀਗਾ ਅਸੀਂ ਸਾਰਾ ਪੰਜਾਬ ਨੂੰ ਰੁਜ਼ਗਾਰ ਦੇ ਦਾਂਗੇ, ਪੰਜਾਬ ਦੇ ਵਿੱਚੋਂ ਬੇਰੁਜ਼ਗਾਰੀ ਖਤਮ ਕਰ ਦਾਂਗੇ, ਪੰਜਾਬ ਦਾ ਭ੍ਰਿਸ਼ਟਾਚਾਰ ਖਤਮ ਕਰ ਦਾਂਗੇ, ਪੰਜਾਬ ਦੇ ਵਿੱਚੋਂ ਹੋਰ ਜਿਹੜੀਆਂ ਚੀਜ਼ਾਂ ਨੇ ਉਹ ਖਤਮ ਕਰਕੇ ਦਿਖਾ ਦਾਂਗੇ। ਇੱਕ ਵੀ ਚੀਜ਼ ਅੱਜ ਪੰਜਾਬ ਦੇ ਵਿੱਚੋਂ ਇਸ ਤਰ੍ਹਾਂ ਦੀ ਨਹੀਂ ਜਿਹੜੀ ਇਹਨਾਂ ਨੇ ਕੋਈ ਕੰਟਰੋਲ ਕਰ ਲਈ ਹੋਵੇ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹਨਾਂ ਲੋਕਾਂ ਦਾ ਜਿਹੜਾ ਪਰਦਾ ਫਾਸ਼ ਹੋ ਚੁੱਕਿਆ, ਸੋ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਲੋਕੋ ਜਾਗੋ, ਜੇ ਨਾ ਜਾਗੇ ਤਾਂ ਇਹਨਾਂ ਨੇ ਪੰਜਾਬ ਨੂੰ ਲੁੱਟ ਕੇ, ਜਿਵੇਂ ਧਾਰਵੀ ਆਏ ਸੀਗੇ ਪੁਰਾਣੇ ਸਮੇਂ ਦੇ ਵਿੱਚ ਈਸਟ ਇੰਡੀਆ ਕੰਪਨੀ ਆਈ ਸੀਗੀ, ਇਹ ਈਸਟ ਇੰਡੀਆ ਦਾ ਕੰਪਨੀ ਦਾ ਜਿਹੜਾ ਦੂਜਾ ਰੂਪ ਹੈ ਉਹ ਕੇਜਰੀਵਾਲ ਦਾ ਰੂਪ ਬਣਿਆ ਹੋਇਆ, ਕੇਜਰੀਵਾਲ ਦੀ ਟੀਮ ਬਣੀ ਹੋਈ ਹੈ। ਸੋ ਦੇਖੋ ਕਿ ਜਿੰਨੇ ਚੇਅਰਮੈਨ ਲਗਾਏ ਜਾ ਰਹੇ ਨੇ ਉਹ ਸਾਰੇ ਸਟੇਟ ਤੋਂ, ਪੰਜਾਬ ਤੋਂ ਬਾਹਰੋਂ ਲਿਆ ਕੇ ਲਗਾਏ ਜਾ ਰਹੇ ਨੇ, ਕੋਈ ਦਿੱਲੀ ਦਾ ਬੰਦਾ, ਕੋਈ ਯੂਪੀ ਦਾ ਬੰਦਾ, ਹਰ ਕੁਰਸੀ ਦੇ ਉੱਪਰ ਕੋਈ ਨਾ ਕੋਈ ਬੰਦਾ ਜਿਹੜਾ ਕਿ ਇਦਾਂ ਦਾ ਬੈਠ ਗਿਆ ਜਿਹੜਾ ਕਿ ਬਾਹਰਲਾ ਹੈਗਾ, ਸਾਡੀ ਸਟੇਟ ਨਾਲ ਕੋਈ ਵਾਸਤਾ ਨਹੀਂ, ਇਹਨਾਂ ਦੇ ਆਪਣੇ ਲੋਕ ਰੌਲਾ ਪਾ ਰਹੇ ਨੇ। ਸੋ ਇਸ ਕਰਕੇ ਬੇਨਤੀ ਕਰਦੇ ਹਾਂ ਕਿ ਐਮ ਐਲ ਏ ਸਾਹਿਬ, ਜੇ ਤੁਹਾਨੂੰ ਕੋਈ ਮਾੜੀ ਮੋਟੀ ਸ਼ਰਮ ਹੈਗੀ ਆ ਤੇ ਇਹਨਾਂ ਬਾਥਰੂਮਾਂ ਦਾ ਖੁਲਾ ਦਿਓ। ਜੇ ਕਿਸੇ ਨੂੰ ਨਹੀਂ ਟਾਈਮ ਮਿਲਦਾ ਤਾਂ ਆਪ ਖੋਲ ਦਿਓ, ਆਪ ਹੀ ਆ ਕੇ ਇਹਦੇ ਵਿੱਚ ਬਾਥਰੂਮ ਕਰਕੇ ਚਲੇ ਜਾਓ ਕਿ ਲੋਕ ਲੋਕਾਂ ਨੂੰ ਤਾਂ ਸਹੂਲਤ ਦੇ ਦਿਓ। ਸੋ ਇਸ ਕਰਕੇ ਇਕੱਠੇ ਹੋ ਕੇ ਅਸੀਂ ਲੋਕ ਸਰਕਾਰ ਦਾ ਹਾਈ ਪਿੱਟ ਕਰਨ ਵਾਸਤੇ ਖੜੇ ਹੋਏ ਆਏ ਹਾਂ।
ਸੰਧੂ ਸਾਹਿਬ, ਤੁਸੀਂ ਮੌਜੂਦਾ ਹਾਲਾਤਾਂ ਨੂੰ ਕੀ ਕਹੋਗੇ?
ਦੇਖੋ, ਜੋ ਸਰਕਾਰ ਹੈ ਲੋਕਾਂ ਨੂੰ ਲਾਰਾ ਲਾ ਕੇ ਆਈ ਸੀ ਵੀ ਅਸੀਂ ਜੋ ਭ੍ਰਿਸ਼ਟਾਚਾਰ ਤੋਂ ਮੁਕਤ ਸ਼ਾਸਨ ਦੇਵਾਂਗੇ ਅਤੇ ਹਰੇਕ ਬੰਦੇ ਨੂੰ ਜੋ ਨਿਆਂ ਹੈ ਉਹਨੂੰ ਮਿਲੂਗਾ, ਪਰ ਅੱਜ ਇੱਥੇ ਤੁਹਾਨੂੰ ਪਤਾ ਵੀ ਬਠਿੰਡੇ ਵਿੱਚ ਇੱਕ ਨੌਜਵਾਨ ਜੋ ਪੁਲਿਸ ਹਿਰਾਸਤ ਵਿੱਚ ਤਸੀਹੇ ਦੇ ਕੇ ਮਾਰਿਆ ਗਿਆ, ਨਰਦੀਪ ਸਿੰਘ। ਅੱਜ ਤੁਸੀਂ ਦੇਖੋ ਵੀ ਕਿਸ ਤਰ੍ਹਾਂ ਇੱਕ ਅਨਨੋਨ ਬੰਦਿਆਂ ਨੂੰ, ਜਿਹੜੇ ਵਿਚਾਰਿਆਂ ਦਾ ਕੋਈ ਗੁਨਾਹ ਨਹੀਂ ਹੈਗਾ, ਕੋਈ ਕਸੂਰ ਨਹੀਂ ਹੈਗਾ, ਉਹਨਾਂ ਨੂੰ ਤਸੀਹੇ ਦੇ ਕੇ ਮਾਰਿਆ ਜਾ ਰਿਹਾ ਹੈ। ਇਸ ਲਈ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਨਾਜ਼ੁਕ ਹੈ। ਥਾਂ ਥਾਂ ਤੇ ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈ, ਕੋਈ ਸੁਣਵਾਈ ਨਹੀਂ ਕਿਸੇ ਦੀ ਹੋ ਰਹੀ, ਕਿਸੇ ਨਾਲ ਧੱਕੇ ਹੋ ਰਹੇ ਨੇ। ਇਸ ਲਈ ਸਰਕਾਰ ਜੋ ਆਪਣੇ ਵਾਅਦੇ ਕਰਕੇ ਤੇ ਉਹ ਤੋਂ ਮੁੱਕਰ ਗਈ, ਕਿਉਂਕਿ ਜਿਹੜੇ ਵਾਅਦਿਆਂ ਨਾਲ ਸਰਕਾਰ ਆਈ ਸੀ, ਅੱਜ ਕਿਸੇ ਵੀ ਮਹਿਕਮੇ 'ਚ ਵਗ ਜਾਓ, ਭ੍ਰਿਸ਼ਟਾਚਾਰ ਦਾ ਬੋਲਬਾਲਾ ਬਹੁਤ ਜ਼ਿਆਦਾ ਹੈ। ਇਹ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਸਰ ਪੰਜਾਬ ਦੇ ਲੋਕ ਇਹ ਸਰਕਾਰ ਤੋਂ ਖਹਿੜਾ ਛੁਡਾਉਣ ਲਈ ਤਿਆਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਸੀਂ ਕੀ ਕਹੋਗੇ ਜੀ, ਪਿਛਲੇ ਤੁਸੀਂ ਵੀ ਅਕਾਲੀ ਦਲ ਦੀਆਂ ਸਰਕਾਰਾਂ ਵੀ ਰਹੀਆਂ ਨੇ ਤੇ ਮੌਜੂਦਾ ਜਿਹੜੇ ਹਾਲਾਤ ਨੇ ਕਿਵੇਂ ਪ੍ਰਭਾਵਿਤ ਕਰੋਗੇ?
ਮੈਂ ਤਾਂ ਜ- ਵਿਸਤਾਰ ਪੂਰਵਕ ਤੁਹਾਨੂੰ ਲਾਲ ਜੀ ਨੇ ਦੱਸ ਦਿੱਤਾ ਹੈ। ਮੈਂ ਤਾਂ ਸਿਰਫ ਇੰਨੀ ਗੱਲ ਕਰਨਾ ਚਾਹੁੰਦਾ, ਸਰਕਾਰ ਨੂੰ ਜਗਾਉਣੇ ਚਾਹੁੰਦੇ ਹਾਂ। ਸੜਕਾਂ ਦਾ ਬਹੁਤ ਮਾੜਾ ਹਾਲ ਹੈ। ਸਿਨੇਮਾ ਰੋਡ ਲੈ ਲਓ, ਦੋ ਸਾਲ ਹੋ ਗਏ ਉੱਥੇ ਦਾ ਬਿਜ਼ਨਸ ਫੇਲ ਹੋ ਰਿਹਾ। ਲੋਕਾਂ ਨੇ ਪ੍ਰਦਰਸ਼ਨ ਵੀ ਕਰ ਲਏ, ਇਹਨਾਂ ਨੇ ਆ ਕੇ ਵਾਅਦੇ ਵੀ ਕਰ ਲਏ। ਮੈਂ ਸਾਹਿਬ ਨੇ ਕਈ ਵਾਰ ਆ ਕੇ ਵੀ ਸੜਕ ਬਣਾਵਾਂਗੇ, ਸੜਕ ਨਹੀਂ ਬਣ ਰਹੀ। ਦੂਜੀ ਸੜਕ ਹੈਗੀ ਮੇਨ ਗੁਰਦੁਆਰਾ ਅਕਾਲਗੜ੍ਹ ਸਾਹਿਬ ਤੋਂ ਜੈਤੋ ਸ਼ਹੀਦਾਂ ਦੀ ਯਾਦ ਗੁਰਦੁਆਰਾ ਸਾਹਿਬ ਸਥਾਪਿਤ ਨੇ, ਉੱਥੇ ਸੜਕ ਜਾਂਦੀ ਆ ਪਬਲਿਕ ਸਕੂਲ ਨੂੰ। ਉਹ ਸੜਕ ਪਹਿਲਾਂ ਅੱਛੀ ਨਹੀਂ ਸੀ ਬਣੀ ਵੀ ਲੋਕਾਂ ਦੀਆਂ ਲੱਤਾਂ ਟੁੱਟੀਆਂ, ਬਾਹਾਂ ਟੁੱਟੀਆਂ। ਹੁਣ ਉਹ ਸੜਕ ਬਣਨੀ ਸ਼ੁਰੂ ਹੋਈ ਆ ਮਹੀਨੇ ਤੋਂ, ਉਹ ਉਹਦੇ ਚਾਰ ਦੀਵਾਰੀ ਕੀਤੀ ਪਈ ਆ, ਨਾ ਉਹਦੇ ਕੋਈ ਲੰਘ ਸਕਦਾ ਨਾ ਕਰ ਸਕਦਾ। ਮੈਂ ਤਾਂ ਐਡਮਿਨਿਸਟ੍ਰੇਸ਼ਨ ਨੂੰ ਇਹੀ ਬੇਨਤੀ ਵੀ ਸਮਝ ਲਓ, ਲਾਲਕਾ ਥਰੂ ਇਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਦੇ ਆ ਵੀ ਜਾਂ ਤਾਂ ਉੱਤੇ ਛੇਤੀ ਕੰਮ ਸ਼ੁਰੂ ਕੀਤਾ ਜਾਵੇ, ਨਹੀਂ Shiromani Akali Dal ਲਾਲਕਾ ਜੀ ਰਹਿਨੁਮਾਈ ਹੇਠ ਕੋਈ ਅੱਛਾ ਕਦਮ ਚੁੱਕੂਗਾ, ਚਾਹੇ ਐਜੀਟੇਸ਼ਨ ਦਾ ਰੂਪ ਹੋਵੇ, ਚਾਹੇ ਕੋਈ ਧਰਨਾ ਦੇਣਾ ਪਵੇ, ਚਾਹੇ ਕੋਈ ਕੁਛ ਕਰਨਾ ਪਵੇ, ਚਾਹੇ ਦੇ ਦੇ ਮਾਨ ਦਾ ਘਿਰਾਓ ਕਰਨਾ ਪਵੇ। ਮੈਂ ਉਹਨਾਂ ਨੂੰ ਫੇਰ ਇੱਕ ਦੇਣਾ ਵਾਹ ਕਰਦਾ ਵੀ ਇਹ ਸੜਕਾਂ ਛੇਤੀ ਛੇਤੀ ਬਣਾਈਆਂ ਜਾਣ ਤੇ ਸ਼ਹਿਰ ਦਾ ਜੋ ਗੰਦ ਹੈ ਉਹ ਸਾਫ਼, ਜੋ ਕਿ ਇਹਨਾਂ ਨੇ ਲਾਲਕਾ ਨੇ ਕੀਤਾ ਕਿਹਾ, ਉਹ ਅੱਛੇ ਦੀ ਕੰਮ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਨਗਰ ਕੌਂਸਲ ਦੇ ਪ੍ਰਧਾਨ ਰਹੇ ਹੋ, ਤੁਹਾਨੂੰ ਲੱਗਦਾ ਵੀ ਨਗਰ ਕੌਂਸਲ ਦੇ ਪ੍ਰਧਾਨ ਤੇ ਐਮਸੀ ਨੇ ਜਿਹੜੇ ਉਹ ਜ਼ਿੰਮੇਵਾਰੀਆਂ ਆਪਣੀ ਨਿਭਾ ਰਹੇ ਨੇ?
ਦੇਖੋ, ਗਵਰਨਮੈਂਟ ਦਾ ਇੱਕ ਕੰਮ ਹੁੰਦਾ, ਜਿਹੜੀ ਗਵਰਨਮੈਂਟ ਹੁੰਦੀ ਆ ਉਹਦਾ ਮਤਲਬ ਹੁੰਦਾ ਮਿੰਟ ਮਿੰਟ ਤੇ ਗੌਰ ਕਰਨਾ, ਪਰ ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ ਮੁੱਦੇ ਤੇ ਇਹਨਾਂ ਦੀ ਗੌਰ ਹੋ ਰਹੀ ਹੈਗੀ। ਤੁਸੀਂ ਦੇਖੋ ਚੋਰੀਆਂ, ਅੱਜ ਤਾਜ਼ਾ ਚੋਰੀ ਹੋ ਕੇ ਹਟੀ ਆ, ਨਿਊਜ਼ ਚੱਲ ਰਹੀਆਂ ਨੇਗੀਆਂ। ਪਿੱਛੇ ਜੇ ਕੱਪੜੇ ਦੀ ਦੁਕਾਨਾਂ ਤੇ ਚੋਰੀਆਂ ਹੋਈਆਂ ਨੇ, ਜਣੇ ਖਾਣੇ ਤੋਂ ਆਉਂਦੇ ਜਾਂਦੇ ਮੋਬਾਈਲ ਖੋਹੇ ਜਾ ਰਹੇ ਨੇ। ਸੋ ਮੈਨੂੰ ਨਹੀਂ ਲੱਗਦਾ ਕਿ ਕਿਤੇ ਇਹਨਾਂ ਦਾ ਧਿਆਨ ਹੈਗਾ। ਸੋ ਬੁਰਾ ਹਾਲ ਹੈ ਸ਼ਹਿਰ ਦੇ ਵਿੱਚ।
ਕੀ ਕਹੋਗੇ ਫਿਰ?
ਦੇਖੋ ਜੀ, ਮੈਂ ਤਾਂ ਪਹਿਲੀ ਸਰਕਾਰ ਦੇਖੀ ਹੈ ਜਿਹੜੇ ਕੂੜਾ ਚੱਕਣ ਨੂੰ ਹੀ ਵਿਕਾਸ ਸਮਝਦੀ ਆ। ਦੇਖੋ, ਲਾ ਥੋੜ੍ਹੇ ਦਿਨ ਪਹਿਲਾਂ ਹੀ ਮੈਂ ਮਾਨ ਸਾਹਿਬ ਦੀ ਇੱਕ ਵੀਡੀਓ ਦੇਖੀ ਸੀ ਕਿਲ੍ਹੇ ਦੇ ਵਿੱਚ, ਕਹਿੰਦੇ ਮੇਰਾ ਸੁਪਨਾ ਹੈ ਕਿ ਇਹਨੂੰ ਵਧੀਆ ਤਰੀਕੇ ਨਾਲ ਬਣਾਵਾਂ, ਹੈਰੀਟੇਜ ਰਿਜ਼ਰਵ ਪਲੇਸ ਬਣਾਵਾਂ। ਪਰ ਉਹ ਤੇ ਬਾਬਾ ਜੀ ਕਿਲ੍ਹੇ ਤੋਂ ਮਾੜੇ ਬਾਹਰ ਆ ਕੇ ਦੇਖਿਆ, ਬਾਹਰ ਤਾਂ ਕੂੜੇ ਦੇ ਡੰਪ ਲਾਏ ਪਏ ਨੇ ਇਹਨਾਂ ਨੇ। ਇਹ ਕਿਹੜੇ ਵਿਕਾਸ ਦੀਆਂ ਗੱਲਾਂ ਕਰਦੇ ਨੇ? ਕੋਲ ਪਿੰਡ ਨੂੰ ਜੇ ਆਪਾਂ ਜਾਂਦੇ ਹਾਂ, ਰੋਡ ਦਾ ਹਾਲ ਦੇਖ ਲਓ, ਟੁੱਟੀ ਪਈ ਆ। ਉੱਥੇ ਜਿਹੜਾ ਦਸ ਮਿੰਟ ਦਾ ਆਇਆ, ਲੋਕ ਘੰਟਾ ਘੰਟਾ ਰੋਡ ਤੋਂ ਆਉਂਦੇ ਨਾਭੇ ਲੱਗ ਜਾਂਦਾ। ਤੂੰ ਆ ਇਸੇ ਰੋਡ ਨੂੰ ਲਾ ਲਓ ਗੁਰਦੁਆਰਾ ਸਾਹਿਬ ਨੂੰ, ਗੁਰਦੁਆਰਾ ਸਾਹਿਬ ਦੇ ਮੇਨ ਗੇਟ ਦੇ ਮੂਹਰੇ ਇਹਨਾਂ ਟਾਈਲਾਂ ਲਾਉਣੀਆਂ ਛੱਡਤੀਆਂ। ਦਸ ਗੁਰੂ ਘਰ ਨੂੰ ਤਾਂ ਟਾਈਲਾਂ ਲਾ ਦਿਓ। ਤੇ ਇਹੀ ਰੋਡ ਇਹਨਾਂ ਨੇ ਕਿਸ਼ਤਾਂ ਦੇ ਵਿੱਚ ਹੀ ਬਣਾਈ ਆ। ਤੇ ਡੇਢ ਸਾਲ ਹੋ ਗਿਆ ਰੋਡ ਨੂੰ ਕਿਸ਼ਤਾਂ ਲਾਈਆਂ ਪਈਆਂ। ਸਕੂਲ ਦੇ ਮੂਹਰੇ, ਡੀਏਵੀ ਸਕੂਲ ਦੇ ਮੂਹਰੇ ਮਾੜਾ ਹਾਲ ਹੈ, ਪਰ ਇਹਨੂੰ ਕੰਪਲੀਟ ਵੀ ਕਰ ਦਿਓ। ਮੈਂ ਇਹੀ ਕਹਿਣਾ ਚਾਹੂੰਗਾ ਕਿ ਮਾਨ ਸਰਕਾਰ ਨੂੰ ਕਹਿਣਾ ਚਾਹੂੰਗਾ ਕਿ ਘੱਟੋ ਘੱਟ ਪੰਜਾਬ ਦਾ ਹਾਲਾਤ ਦੇਖ ਲਓ। ਨਸ਼ਿਆਂ ਦਾ ਕਹਿੰਦੇ ਹੋ ਕਿ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ, ਤੁਹਾਡੇ ਤੇ ਇੱਕ ਚਾਈਨਾ ਡੋਰ ਤਾਂ ਬੰਦ ਨਹੀਂ ਹੋ ਸਕਦੀ, ਤੁਸੀਂ ਯੁੱਧ ਨਸ਼ੇ ਕਿੱਥੋਂ ਬੰਦ ਕਰ ਲਓਗੇ? ਇਸ ਕਰਕੇ ਜਾਗੋ, ਪੰਜਾਬੀਆਂ ਨੂੰ ਕਹਿੰਦਾ ਜਾਗੋ, ਇਹੋ ਜਿਹੀ ਸੁੱਤੀਆਂ ਸਰਕਾਰਾਂ ਤੋਂ ਉੱਠ ਕੇ Shiromani Akali Dal ਦਾ ਸਾਥ ਦਿਓ ਤੇ ਅਕਾਲੀ ਦਲ ਦੇ ਨਾਲ ਖੜੋ ਤੇ ਉਹਨਾਂ ਨੂੰ ਵੋਟ ਪਾ ਕੇ ਕਾਮਯਾਬ ਕਰੋ।